ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਹਾਈਵੇ ਦੇ ਉੱਪਰ ਨਾਕਾ ਲਗਾ ਕੇ ਕੀਤੀ ਗਈ ਓਵਰਲੋਡ ਵਹੀਕਲਾਂ ਅਤੇ ਟ੍ਰੈਫਿਕ ਨਿਯਮਾਂ ਨੂੰ ਨਾ ਮੰਨਣ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ। ਅੱਧਾ ਦਰਜਨ ਤੋਂ ਵੱਧ ਵਹੀਕਲਾਂ ਦੇ ਕੱਟੇ ਗਏ ਚਲਾਨ। ਜਾਣਕਾਰੀ ਦਿੰਦੇ ਹੋਏ ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਲਗਾਤਾਰ ਇਹ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਕਿ ਜਿੱਥੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਉੱਥੇ ਹੀ ਟ੍ਰੈਫਿਕ ਨਿਯਮਾਂ ਨੂੰ ਨਾ ਮੰਨਣ ਵਾਲੇ ਅਤੇ ਉਹਨਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਸੇ ਕੜੀ ਦੇ ਤਹਿਤ ਅੱਜ ਬਠਿੰਡਾ ਚੰਡੀਗੜ੍ਹ ਹਾਈਵੇ ਦੇ ਉੱਪਰ ਨਾਕਾਬੰਦੀ ਕਰਕੇ ਓਵਰਲੋਡ ਅਤੇ ਅਧੂਰੇ ਕਾਗਜ਼ਾਤ ਵਾਲੇ ਵੱਡੇ ਅਤੇ ਛੋਟੇ ਵਹੀਕਲਾਂ ਨੂੰ ਚੈੱਕ ਕੀਤਾ ਗਿਆ ਅਤੇ ਨਿਯਮਾਂ ਦਾ ਉਲੰਘਣ ਕਰਨ ਵਾਲਿਆਂ ਦੇ ਚਲਾਨ ਆਦਿ ਵੀ ਕੱਟੇ ਗਏ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕੀਤੀ ਜਾ ਰਹੀ ਕਾਰਵਾਈ ਦੀਆਂ, ਜਿਸ ਦੇ ਵਿੱਚ ਕਿ ਵਹੀਕਲਾਂ ਨੂੰ ਰੋਕ ਕੇ ਜਿੱਥੇ ਉਹਨਾਂ ਦੇ ਕਾਗਜ਼ ਆਦਿ ਚੈੱਕ ਕੀਤੇ ਜਾ ਰਹੇ ਹਨ, ਉੱਥੇ ਹੀ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਮੌਕੇ ਤੇ ਹੀ ਚਲਾਨ ਵੀ ਕੱਟੇ ਜਾ ਰਹੇ ਨੇ। ਕੀ ਕਹਿੰਦੇ ਨੇ ਪਰਿਵਾਹਨ ਵਿਭਾਗ ਦੇ ਅਧਿਕਾਰੀ, ਉਹ ਵੀ ਤੁਸੀਂ ਆਪ ਹੀ ਸੁਣ ਲਵੋ।
ਦੇਖੋ ਜੀ, ਮਕਸਦ ਤਾਂ ਸਾਡਾ ਇੱਕ ਅਵੇਅਰਨੈਸ ਹੀ ਹੁੰਦਾ ਹੈ ਹਮੇਸ਼ਾ ਕਿ ਓਵਰਲੋਡ ਵਹੀਕਲ ਨਾ ਚੱਲਣ, ਸਿਟੀ ਦੇ ਅੰਦਰ ਨੋਰਮਲ ਸਪੀਡ ਤੇ ਚੱਲਣ, ਸਪੀਡ ਲਿਮਿਟ ਨੂੰ ਬਰੀਚ ਨਾ ਕਰਨ। ਤੇ ਬਾਕੀ ਨਾਰਮਲ ਯੂਜੂਅਲੀ ਪੇਪਰਸ ਹੁੰਦੇ ਆ, ਗੱਡੀ ਦੇ ਪੇਪਰਸ ਮੁਕੰਮਲ ਹੋਣ, ਇੰਸ਼ੋਰੈਂਸ ਮੁਕੰਮਲ ਹੋਵੇ ਤੇ ਆਮ ਸਿਟੀਜ਼ਨਸ ਨੂੰ ਕੋਈ ਦਿੱਕਤ ਨਾ ਆਵੇ, ਨੀਡਲੈਸਲੀ ਪ੍ਰੈਸ਼ਰ ਹੋਰ ਨਾ ਬਲੋ ਕਰਨ। ਇਹ ਸਰ ਕਾਫੀ ਚੀਜ਼ਾਂ ਨੇ ਜੀ। Our ambit is very broad.
ਜੀ ਸਰ, ਇਹ ਆਪਣਾ 15 ਅਗਸਤ ਨੂੰ ਆਜ਼ਾਦੀ ਦਿਵਸ ਨੂੰ ਦੇਖਦੇ ਵੀ ਕੀਤਾ ਜਾ ਰਿਹਾ ਜੀ?
ਨਹੀਂ ਜੀ ਨਹੀਂ, ਇਹ ਸਾਡਾ ਰੂਟੀਨ ਪ੍ਰੈਕਟਿਸ ਹੈ। ਅਸੀਂ daily before and office hours ਅਸੀਂ 2 ਘੰਟੇ ਜ਼ਰੂਰ ਲਾਉਂਦੇ ਹਾਂ, ਬਾਈ ਮਾਰਨਿੰਗ 8 to 10 ਔਰ 8 to 9, ਤੇ ਈਵਨਿੰਗ 'ਚ ਅਸੀਂ ਆਫਟਰ 5 2 ਘੰਟੇ ਜ਼ਰੂਰ ਅਸੀਂ ਡਿਵੋਟ ਕਰਦੇ ਹਾਂ ਅਸੀਂ, ਤਾਂ ਕਿ ਸਿਟੀਜ਼ਨਸ ਨੂੰ ਅਵੇਅਰ ਕਰ ਸਕੀਏ। ਤੇ ਜਿਹੜੇ ਆਊਟ ਸਟੇਟ ਗੱਡੀਆਂ ਹੁੰਦੀਆਂ, ਯੂਜੂਅਲੀ ਉਹਦੇ ਪੇਪਰਸ ਨਹੀਂ ਮੁਕੰਮਲ ਹੁੰਦੇ, ਅਸੀਂ ਉਹਨਾਂ ਨੂੰ ਚੈੱਕ ਜ਼ਰੂਰ ਕਰਦੇ ਹਾਂ।
ਕਿਸ ਤਰ੍ਹਾਂ ਫਿਰ ਫਾਈਨ ਕਿਸ ਤਰ੍ਹਾਂ ਲੱਗਦਾ ਜੀ ਉਹਦਾ?
ਦੇਖੋ ਜੀ, ਫਾਈਨ ਦੀ ਡੈਫੀਨੇਸ਼ਨ ਅੱਡ ਅੱਡ ਹੈ। Fine overload vehicle starts from 20,000 ਤੇ ਪੇਪਰਸ ਦੇ 5000, 2000, ਸੀਟ ਬੈਲਟਸ, ਇਹ ਸਾਰਿਆਂ ਦੀ ਅੱਡ ਅੱਡ ਕਲਾਸੀਫਿਕੇਸ਼ਨ ਸਾਡੇ ਕੋਲ ਨੋਟੀਫਿਕੇਸ਼ਨਸ ਦੇ ਹਿਸਾਬ ਨਾਲ ਹੈ।
ਜੀ ਸਰ, ਹੁਣ ਅੱਜ ਤੁਸੀਂ ਫਿਲਹਾਲ ਕਿਹੜੀ ਜਗ੍ਹਾ ਤੇ ਤੁਸੀਂ ਚੈਕਿੰਗ ਕਰ ਰਹੇ ਹੋ, ਕਿਹੜੀ ਜਗ੍ਹਾ ਨਾਕਾ ਲਾਇਆ ਤੇ ਕਿੰਨੇ ਕੁ ਤੁਸੀਂ ਵਾਹਨ ਚੈੱਕ ਕਰ ਚੁੱਕੇ ਹੋ?
ਵਾਹਨ ਅਸੀਂ ਹੁਣ ਤੱਕ ਅਰਾਊਂਡ 10 ਤੋਂ 12 ਵਾਹਨ ਚੈੱਕ ਕਰ ਚੁੱਕੇ ਹਾਂ ਤੇ 5 ਤੋਂ 6 ਅਸੀਂ ਚਲਾਨ ਵੀ ਕਰ ਚੁੱਕੇ ਹਾਂ, ਜਿਹਦੇ 'ਚ ਓਵਰਲੋਡ ਵੀ ਹੈ, ਪੇਪਰਸ ਵੀ ਹੈ, ਸੀਟ ਬੈਲਟ ਦੇ ਵੀ ਹੈਗੇ ਆ।
ਜੀ, ਕੀ ਮੈਸੇਜ ਕੀ ਹੈ ਤੁਹਾਡਾ, ਜਿਹੜੇ ਵਾਹਨ ਚਲਾਉਂਦੇ ਚਾਲਕ ਜਿਹੜੇ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਚਾਲਕਾਂ ਨੂੰ ਸਾਡਾ ਇੱਕ ਸਿੰਪਲ ਜਿਹਾ ਕੋਈ ਅਸੀਂ ਇੱਕ ਮੈਸੇਜ ਇੱਕੋ ਹੀ ਦਿੰਦੇ ਹੁੰਦੇ ਹਾਂ ਸਾਰਿਆਂ ਨੂੰ ਕਿ ਰੂਲਸ ਨੂੰ ਫੋਲੋ ਕਰੋ। ਇਹ 'ਚ ਤੁਹਾਡੀ ਵੀ ਸੇਫਟੀ ਹੈ, ਬਾਕੀ ਸਿਟੀਜ਼ਨਸ ਦੀ ਵੀ ਸੇਫਟੀ ਹੈ। ਬਸ ਫੋਲੋ ਦਾ ਰੂਲਸ। ਦੇਖੋ, ਰੂਲਸ ਜਿਹੜੇ ਆਪਣੇ ਬਹੁਤ ਬਰੋਡ ਨੇ, ਜਿਹੜਾ ਬੰਦਾ ਰੂਲਸ ਨੂੰ ਫੋਲੋ ਕਰੇਗਾ, ਉਹਦੇ ਕਦੇ ਮਿਸ ਹੈਪਨਿੰਗ ਚਾਂਸ ਹੈਗੇ ਹੀ ਨਹੀਂ।